Aman Arora ਅੱਜ ਬਡਰੁੱਖਾਂ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਦੇ ਤਹਿਤ ਵੱਖ-ਵੱਖ ਸਕੂਲਾਂ ਦੇ ਵਿੱਚ ਪਹੁੰਚ ਰਹੇ ਨੇ ਤੇ ਵੱਡੇ ਪੱਧਰ ਤੇ ਸਰਕਾਰੀ ਸਕੂਲਾਂ ਦੀ ਜਿਹੜੀ ਡਿਵੈਲਪਮੈਂਟ ਹੈਗੀ, ਉਹਦੇ ਤਹਿਤ ਉਦਘਾਟਨ ਕੀਤੇ ਜਾ ਰਹੇ ਨੇ। ਸਰ, ਕਿਵੇਂ ਦੇਖਦੇ ਹੋਗੇ ਕਿ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਹੈ ਜਿਹੜੀ, ਉਹਦੇ ਤਹਿਤ ਅੱਜ ਵੱਡੇ ਪੱਧਰ ਤੇ ਡਿਵੈਲਪਮੈਂਟ ਕੀਤੀ ਜਾ ਰਹੀ ਹੈਗੀ? ਕੀ ਕੀ ਜਿਹੜੇ ਉਦਘਾਟਨ ਨੇ ਅੱਜ ਕੀਤੇ ਜਾ ਰਹੇ ਨੇ?
ਅੱਜ ਸਮੁੱਚੇ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦੀ ਨਵੀਂ ਸ਼ੁਰੂਆਤ ਜਿਹੜੀ ਉਹ ਕੀਤੀ ਜਾ ਰਹੀ ਹੈ, ਜਿਹਦੇ ਤਹਿਤ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਸਦਕਾ, ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਸਦਕਾ ਮਨੀਸ਼ ਸਿਸੋਦੀਆ ਜੀ ਨੇ ਦਿੱਲੀ ਦੇ ਵਿੱਚ ਕ੍ਰਾਂਤੀ ਸਿੱਖਿਆ ਦੀ ਲੈ ਕੇ ਆਂਦੀ। ਮਾਨ ਸਾਹਿਬ ਪਿਛਲੇ 3 ਸਾਲਾਂ ਤੋਂ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਇਹਦੇ ਉੱਪਰ ਕੰਮ ਚੱਲ ਰਹੇ ਨੇ ਔਰ ਇਸੇ ਸਿੱਖਿਆ ਕ੍ਰਾਂਤੀ ਦੇ ਤਹਿਤ ਅੱਜ 12,000 ਸਕੂਲਾਂ ਦੇ ਵਿੱਚ ਨਵਾਂ ਇਨਫਰਾਸਟ੍ਰਕਚਰ ਹੈ ਜਿਹੜਾ, ਉਹਦਾ ਕੰਮ ਹੈ ਜਿਹੜਾ ਉਹ ਹੋਣ ਜਾ ਰਿਹਾ ਹੈ ਆਉਣ ਵਾਲੇ 40 ਦਿਨਾਂ ਦੇ ਵਿੱਚ। ਮੈਂ ਆਪਣੇ ਇਸ ਹਲਕੇ ਦੇ ਆਪਣੇ ਪਿੰਡ ਬਡਰੁੱਖਾਂ ਦੇ ਵਿੱਚ ਦੋਨਾਂ ਸਕੂਲਾਂ ਦੇ ਵਿੱਚ ਅੱਜ ਪ੍ਰਾਇਮਰੀ ਔਰ ਸੀਨੀਅਰ ਸੈਕੰਡਰੀ ਤਕਰੀਬਨ 2 ਕਰੋੜ ਦੇ ਕੰਮ ਨੇ ਜਿਹੜੇ ਉਹ ਸ਼ੁਰੂ ਹੋਣ ਜਾ ਰਹੇ ਨੇ। ਸੋ ਮੈਂ ਸਮਝਦਾ ਕਿ ਇੱਕ ਨਵੇਂ ਪੰਜਾਬ ਦਾ ਆਗਾਜ਼ ਆ ਜਿਹੜਾ ਉਹ ਅੱਜ ਹੋਣ ਜਾ ਰਿਹਾ ਹੈ।
ਇੱਕ ਸਮਾਂ ਹੁੰਦਾ ਸੀ ਕਿ ਜਦੋਂ ਪੰਜਾਬ ਦੇ ਵਿੱਚ ਬੱਚੇ ਬਾਹਰ ਬਹਿ ਕੇ ਪੜ੍ਹਦੇ ਸੀ, ਸੱਤਾਂ ਚੋਂਦੀਆਂ ਸੀ। ਲੱਗਦਾ ਵੀ ਇਹ ਚੀਜ਼ਾਂ ਜਲਦ ਖਤਮ ਹੋ ਜਾਣਗੀਆਂ ਪੰਜਾਬ 'ਚੋਂ?
ਜਲਦ ਖਤਮ ਹੋ ਚੁੱਕੀਆਂ ਜੀ। ਸਮੁੱਚੇ ਪੰਜਾਬ ਦੇ ਵਿੱਚ ਤੱਪੜਾਂ ਦਾ ਕੰਮ ਕਨਸੈਪਟ ਖਤਮ ਹੋ ਚੁੱਕਿਆ। ਤਕਰੀਬਨ ਤਕਰੀਬਨ 2 ਲੱਖ ਦੇ ਕਰੀਬ, 1,80,000 ਦੇ ਕਰੀਬ ਡੈਸਕ ਨੇ ਜਿਹੜੇ ਉਹ ਪ੍ਰੋਵਾਈਡ ਕੀਤੇ ਜਾ ਚੁੱਕੇ ਨੇ। ਹਰ ਸਕੂਲ ਦੇ ਵਿੱਚ ਕਿਤੇ ਬਾਉਂਡਰੀ ਵਾਲ, ਕਿਤੇ ਕਲਾਸਰੂਮ, ਕਿਤੇ ਲਾਇਬ੍ਰੇਰੀਆਂ, ਕਿਤੇ ਟਾਇਲਟ, ਜਿਸ ਚੀਜ਼ ਦੀ ਲੋੜ ਹੈ ਉਹ ਵੱਡੇ ਪੱਧਰ ਦੇ ਉੱਪਰ ਪੂਰਾ ਕੀਤਾ ਜਾ ਚੁੱਕਿਆ ਹੈ।
ਤਾਂ ਲੱਗਦਾ ਕਿ ਦਾਖਲੇ ਵੀ ਇਸ ਵਾਰ ਵਧਣ ਦੀ ਉਮੀਦ ਹੈ ਕਿ ਮੁਕਾਬਲੇ 'ਚ।
ਡੈਫੀਨਿਟਲੀ। ਪਿਛਲੇ 3 ਸਾਲਾਂ ਦੇ ਵਿੱਚ 9000 ਬੱਚਾ ਪ੍ਰਾਈਵੇਟ ਸਕੂਲ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਲੈ ਚੁੱਕਿਆ। ਇਹਦੇ ਨਾਲ ਕਿਸ ਤਰੀਕੇ ਦੀ ਵੱਡੀ ਚੇਂਜ ਆ ਰਹੀ ਹੈ, ਇਸ ਤੋਂ ਹੀ ਸਾਬਤ ਹੋ ਜਾਂਦਾ ਹੈ।
ਬਿਲਕੁਲ, ਅੱਜ Aman Arora ਨੇ ਜਿਹੜੇ ਕਿ ਉਹ ਬਡਰੁੱਖਾਂ ਦੇ ਵਿੱਚ ਆਪਣੇ ਜੱਦੀ ਪਿੰਡ ਜਿਹੜਾ ਕਿ ਸਕੂਲਾਂ ਦੀ ਡਿਵੈਲਪਮੈਂਟ ਦੇ ਲਈ, ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਵੱਖ-ਵੱਖ ਡਿਵੈਲਪਮੈਂਟ ਦੇ ਤਹਿਤ ਉਦਘਾਟਨ ਨੇ ਜਿਹੜੇ ਉਹ ਅੱਜ ਸਕੂਲਾਂ ਦੇ ਵਿੱਚ ਕੀਤੇ ਜਾ ਰਹੇ ਨੇ, ਕਿਉਂਕਿ ਪੰਜਾਬ ਸਰਕਾਰ ਹੈ ਜਿਹੜੀ ਉਹ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਦੇ ਤਹਿਤ ਪੂਰੇ ਪੰਜਾਬ ਦੇ ਸਕੂਲਾਂ ਦੇ ਵਿੱਚ ਜਿਹੜੇ ਡਿਵੈਲਪਮੈਂਟ ਪ੍ਰੋਜੈਕਟ ਨੇਗੇ ਉਹ ਲਿਆਂਦੇ ਜਾ ਰਹੇ ਨੇਗੇ। DainikSavera TV ਤੋਂ ਕੁਲਵੀਰ ਸਿੰਘ, ਸੰਗਰੂਰ।
ਤਾਨੇ ਕਿ ਤੁਹਾਡੀ ਨਿੱਤ ਨਿੱਤ ਪ੍ਰਦੇਸ਼ਾਂ ਨੂੰ।